ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Lakhishergill। ਲੈ ਬਾਈ, ਜਿਵੇਂ ਹੁਣ ਆਪਣੇ ਪੰਜਾਬ 'ਚ ਕਣਕਾਂ ਦਾ ਵੱਢਣ ਦਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਨਾ, ਤੇ ਮੈਂ ਕਿਹਾ ਬਾਈਆਂ ਨੂੰ ਜਿਹੜੇ ਆਪਣੇ ਨਾਲ ਭੈਣ ਭਾਈ ਜੁੜੇ ਹੋਏ ਹੈਗੇ ਉਹਨਾਂ ਨੂੰ ਦਿਖਾ ਦਈਏ ਅਮਰੀਕਾ ਦੀ ਕਣਕ ਵੀ। ਜਿਵੇਂ ਆਮ ਹੀ ਆਪਾਂ ਸੁਣਦੇ ਰਹਿੰਦੇ ਹੈਗੇ ਵੀ ਬਾਹਰਲੇ ਦੇਸ਼ਾਂ 'ਚ ਫਸਲਬਾੜੀ ਇੰਨੀ ਵਧੀਆ ਨਹੀਂ ਹੁੰਦੀ ਹੈ ਨਾ। ਵੈਸੇ ਤਾਂ ਮੈਂ ਦਿਖਾਉਣਾ ਹੁੰਦਾ ਕੋਈ ਵੀ ਫਸਲ ਜਿੰਨੀ ਕੁ ਆਪਾਂ ਦਿਖਾ ਸਕੀਏ ਹੈ ਨਾ, ਤੇ ਅੱਜ ਦਿਖਾਉਣੇ ਆ ਤੁਹਾਨੂੰ ਬਾਈ ਕਣਕ। ਤੇ ਪਹਿਲਾਂ ਤਾਂ ਦੇਖ ਲਓ ਇੱਧਰ ਪਾਣੀ ਲੱਗਦਾ ਪਿਆ ਹੈਗਾ, ਇਹ ਕਣਕ ਨੂੰ ਪਾਣੀ ਲੱਗਦਾ ਪਿਆ ਹੈਗਾ। ਤੇ ਉਧਰੋਂ ਉਹਨਾਂ ਨੇ ਲਾਇਆ, ਜਿਵੇਂ ਆਪਾਂ ਕਹੀਏ ਜਨਰੇਟਰ ਜਿਹਾ ਲਾਇਆ ਹੁੰਦਾ ਨਾ, ਉਹ ਉਧਰੋਂ ਦਿਖਾਉਣਾ ਪਾਣੀ। ਜਿਵੇਂ ਆਪਣੇ ਸੂਆ ਜਿਹਾ ਹੁੰਦਾ ਗਾ, ਇੱਦਾਂ ਪਾਣੀ ਆਉਂਦਾ ਗਾ। ਇਹ ਸਾਰਾ ਨਹਿਰੀ ਪਾਣੀ ਹੋਣਾ ਗਾ। ਆਹ ਦੇਖੋ, ਇਹ ਜਾਂਦਾ ਗਾ ਇੱਥੋਂ। ਹੁਣ ਇਹਨਾਂ ਨੇ ਗਾਹਾਂ ਭਰ ਕੇ ਇਹਦੇ ਨਾਲ ਚੱਲਦਾ ਪਿਆ ਗਾ, ਕਿਉਂਕਿ ਨੀਵਾਂ ਗਾ, ਵਾਹਨ ਉੱਚਾ ਗਾ ਇੱਧਰ, ਤੇ ਪਾਣੀ ਲੱਗਦਾ ਪਿਆ ਗਾ। ਤੇ ਕਣਕ ਦੇਖ ਲਓ ਹਜੇ ਜਮਾਂ ਹਰੀ ਖੜੀ ਹੈਗੀ, ਦੇਖ ਲਓ ਭਾਈ, ਲੱਗਦੀ ਨਹੀਂ ਹਜੇ। ਜਿਹੜੇ ਵੀਰ ਪਹਿਲਾਂ ਦੇ ਜੁੜੇ ਹੋਏ ਨੇ ਉਹਨਾਂ ਨੂੰ ਤਾਂ ਪਤਾ, ਪਿਛਲੇ ਸਾਲ ਸ਼ਾਇਦ ਉਹਨਾਂ ਨੇ ਦੇਖੀ ਹੋਵੇ ਵੀਡੀਓ। ਤੇ ਹਜੇ ਇਹਨਾਂ ਨੇ ਇਹ ਆਈ ਨਹੀਂ ਪਤਾ, ਦੋ ਮਹੀਨੇ ਜਦੋਂ ਸੁੱਕ ਗਈ ਉਦੋਂ ਬਾਅਦ ਵੀ ਜਦੋਂ ਜਮਾਂ ਸੁੱਕ ਗਈ, ਵੱਢਣ ਵਾਲੀ ਹੋ ਗਈ, ਉਦੋਂ ਵੀ ਇਹਨਾਂ ਨੇ ਮਹੀਨਾ ਵੀਹ ਦਿਨ ਤਾਂ ਊਈਂ ਲੰਘਾ ਦੇਣੇ ਐ ਖੜੀ ਦੀ। ਦੇਖ ਲਓ ਜਿੱਥੇ ਤੱਕ ਨਿਗਾਹ ਜਾਂਦੀ ਇੱਧਰ ਕਣਕ ਲੱਗੀ ਹੋਈ ਹੈਗੀ। ਐਤਕੀ ਕੈਲੀਫੋਰਨੀਆ 'ਚ ਕਣਕ ਬਹੁਤ ਬੀਜੀ ਹੈਗੀ। ਅੱਗੇ ਕਿਸੇ ਸਾਲ ਇੰਨੀ ਕਣਕ ਨਹੀਂ ਬੀਜਦੇ ਹੁੰਦੇ ਸੀਗੇ ਜਿੰਨੀ ਐਤਕੀ ਇੱਥੇ ਬੀਜੀ ਸੀ ਇਹਨਾਂ ਨੇ ਕਣਕ। ਦੇਖੋ ਕਿੰਨੀ ਵਧੀਆ ਕੱਦ ਕਾਠ ਪੂਰਾ ਵਧੀਆ ਹੈਗਾ ਕਣਕ ਦਾ। ਜਿਵੇਂ ਆਪਣੇ ਆਮ ਹੀ ਬੜੀ ਲੱਕ ਲੱਕ ਤੱਕ ਆਉਂਦੀ ਹੁੰਦੀ ਹੈਗੀ। ਆ ਦੇਖੋ ਬਈ ਪੂਰੀ ਵਧੀਆ ਹੈਗੀ। ਦਿਖਾਉਣਾ ਤੁਹਾਨੂੰ ਮੈਂ ਕੈਮਰਾ ਦੂਜੀ ਬੰਨੇ ਕਰਕੇ ਨਾ। ਆਹ ਦੇਖੋ, ਦੇਖੋ ਕਣਕ ਦੀ ਬੱਲੀ ਇਹਦੀ। ਜਿਵੇਂ ਇੱਧਰ ਇੱਕ ਸਾਈਡ ਜੀ ਤੇ ਆ ਗਏ, ਥੋੜਾ ਦੇਖੀ ਅੰਦਰੋਂ ਇੱਥੇ ਬਿਰਲਾ ਜਿਹਾ ਇੱਥੇ ਤਾਂ। ਦੇਖੋ ਬਈ ਕਈ ਕਈ ਡਾਲ ਨਿਕਲੇ ਹੋਏ ਆ ਇਹਦੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ ਕੁ ਹੈਗੇ ਆ, ਪੰਜ ਛੇ ਕੁ। ਦੇਖੋ ਬਈ ਆਹ ਵਧੀਆ ਖੜੀ ਆ ਕਣਕ ਪੂਰੀ।
ਦੇਖੋ ਬਈ, ਕੱਦ ਵੀ ਪੂਰਾ ਵਧੀਆ ਹੈਗਾ, ਤੁਹਾਨੂੰ ਦੀਂਹਦਾ ਹੋਣਾ ਹੈਗਾ। ਤੇ ਦੇਖੋ, ਜਿਵੇਂ ਮੈਂ ਪਹਿਲਾਂ ਦੱਸਿਆ, ਤੇ ਕੈਲੀਫੋਰਨੀਆ 'ਚ ਕਣਕ ਬਹੁਤ ਜ਼ਿਆਦਾ ਬੀਜੀ ਗਈ ਐ ਐਤਕੀ, ਪਤਾ ਨਹੀਂ ਕੀ ਕਾਰਨ ਆ। ਦੇਖ ਲਓ, ਆਪਾਂ ਆਮ ਹੀ ਸੁਣਦੇ ਆਂਗੇ ਹਨਾ ਗੱਲਾਂ ਬਾਤਾਂ ਵੀ ਬਾਹਰਲੇ ਦੇਸ਼ਾਂ 'ਚ ਫਸਲ ਹੁੰਦੀ ਨਹੀਂ ਬਾਹਲੀ ਹੁੰਦੀ। ਚਲੋ ਇਹ ਹਜੇ ਜ਼ਮੀਨਾਂ 'ਚ ਤਾਂ ਬਾਹਲਾ ਕੁਛ ਪਾਉਂਦੇ ਨਹੀਂ ਹੈਗੇ, ਆਪਣੇ ਵਾਂਗੂ ਇੰਨੀਆਂ ਰੇਹਾਂ ਸਪਰੇਹਾਂ ਨਹੀਂ ਪਾਉਂਦੇ ਹੈਗੇ ਇਹ, ਤੇ ਨਾ ਆਪਣੇ ਵਾਂਗੂ ਐ ਜ਼ੋਰ ਲਵਾਉਂਦੇ ਆ ਵਾਹਨਾਂ ਦਾ ਬਾਹਲਾ। ਜਿਵੇਂ ਆਪਣੇ ਤਾਂ ਛਿੱਟਦੇ ਆਪਾਂ ਰੇਹ ਰੂ ਬਾਹਲਾ ਪਾਉਂਦੇ ਆਂਗੇ ਵੀ ਫਸਲ ਹੋਰ ਤਕੜੀ ਨਿਕਲ ਆਵੇ। ਇੱਥੇ ਦੀਆਂ ਸਰਕਾਰਾਂ ਪਰਮਿਸ਼ਨ ਨਹੀਂ ਦਿੰਦੀਆਂ, ਜਿੰਨਾ ਚਿਰ ਪਰਮਿਸ਼ਨ ਨਹੀਂ ਦਿੰਦੇ ਉਨਾ ਚਿਰ ਆਪਾਂ ਕਣਕ ਨਾ ਜੀਰੀ ਝੋਨਾ ਆਪਾਂ ਕਹਿ ਲਈਏ ਨਾ ਕਣਕ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਬੀਜ ਸਕਦੇ। ਵੀ ਕਿੰਨਾ ਕੁ ਉਹ ਇਜਾਜ਼ਤ ਦਿੰਦੇ ਹੈਗੇ, ਪਰਮਿਸ਼ਨ ਦਿੰਦੇ ਆ, ਉਨਾ ਕੁ ਬੀਜ ਸਕਦੇ ਆ। ਤਾਂ ਕਰਕੇ ਇੱਥੇ ਵਾਹਨ ਜ਼ਿਆਦਾਤਰ ਖਾਲੀ ਪਏ ਹੁੰਦੇ ਆ, ਪਰ ਅੱਗੇ ਜਿਹੜੇ ਵਾਹਨ ਖਾਲੀ ਪਏ ਹੁੰਦੇ ਸੀਗੇ, ਐਤਕੀ ਉੱਥੇ ਕਣਕ ਲੱਗੀ ਹੋਈ ਆ ਸਾਰੇ ਕਿਤੇ। ਮੈਨੂੰ ਕਿੰਨੇ ਸਾਲ ਹੋ ਗਏ ਦੇਖਦੇ ਨੂੰ, ਸਾਰੇ ਵਾਹਨ ਜਿਹੜੇ ਅੱਗੇ ਖਾਲੀ ਹੁੰਦੇ ਸੀਗੇ, ਐਤਕੀ ਉੱਥੇ ਕਣਕ ਸਾਰੇ ਥਾਵੇਂ ਬੀਜੀ ਹੋਈ ਹੈਗੀ। ਬਸ ਫਰਕ ਇਹੀ ਹੈ ਮੈਨੂੰ ਲੱਗਦਾ ਵੀ ਆਪਣੇ ਪੰਜਾਬ 'ਚ ਜਿਹਨੂੰ ਕਹਿੰਦੇ ਹਰੀ ਕ੍ਰਾਂਤੀ ਦੇ ਨਾਂ 'ਤੇ ਆਪਣੇ ਉਦੋਂ ਜ਼ੋਰ ਜ਼ੋਰ ਪਾ ਕੇ, ਲਾਲਚ ਦੇ ਕੇ ਆਪਾਂ ਨੂੰ ਫਸਲਾਂ ਬੀਜਣ ਲਾਤਾ, ਆਹ ਝੋਨੇ ਝੂਨੇ ਰੇਹਾਂ ਸਪਰੇਆਂ ਪਾਉਣ ਲਾਤਾ। ਤੇ ਜਿਹੜੀਆਂ ਇੱਧਰਲੀਆਂ ਗੌਰਮੈਂਟਾਂ ਨੇ ਇਹ ਜਿਹਦਾ ਨਾ ਤਾਂ ਬਾਹਲਾ ਪਾਣੀ ਕੱਢਿਆ ਇਹਨਾਂ ਨੇ ਧਰਤੀ 'ਚੋਂ ਹਜੇ ਤੱਕ, ਤੇ ਨਾ ਹੀ ਇਹ ਬਾਹਲਾ ਐ ਫਸਲ ਆਪਣੀ ਵਾਹਨਾਂ 'ਤੇ ਬਾਹਲਾ ਕੋਈ ਇਹਨਾਂ ਨੇ ਰੇਹਾਂ ਸਪਰੇਹਾਂ ਕੀਤੀਆਂ। ਵਾਹਨ ਇਹਨਾਂ ਦੇ ਤਕੜੇ ਬਹੁਤ ਆ ਗਏ ਇੱਥੇ ਕੈਲੀਫੋਰਨੀਆ 'ਚ, ਜਿਹੜੀ ਮਰਜ਼ੀ ਚੀਜ਼ ਬੀਜ ਦਿਓ ਇੱਥੇ ਉਹੀ ਹੋ ਜਾਂਦੀ ਆ। ਜਿਵੇਂ ਆਹ ਨੇ ਉਹ ਸੜਕ ਦੇ ਪਰਲੇ ਪਾਸੇ ਉੱਧਰ ਉਹ ਬਾਗ ਲੱਗੇ ਹੋਏ ਨੇ, ਜਿਵੇਂ ਬਾਗ ਬਦਾਮਾਂ ਦੇ, ਹੋਰ ਬਹੁਤ ਇੱਥੇ ਬਾਗ ਲੱਗਦੇ ਕੈਲੀਫੋਰਨੀਆ 'ਚ ਨਾ। ਹਰ ਤਰ੍ਹਾਂ ਦੀ ਇੱਥੇ ਖੇਤੀ ਹੁੰਦੀ ਹੈਗੀ ਕੈਲੀਫੋਰਨੀਆ 'ਚ। ਆਹ ਇੱਧਰ ਬੀਜਿਆ ਹੋਇਆ, ਇਹ ਪਸ਼ੂਆਂ ਵਾਸਤੇ ਕੱਖ ਕੁੱਖ ਜੇ ਬੀਜੇ ਹੋਏ ਨੇ ਇੱਧਰ ਆ ਸਾਰੇ। ਤਾਂ ਕਰਕੇ ਤਾਂ ਵਹਿਮ ਹੀ ਆਪਣਾ ਵੀ ਇੱਥੇ ਫਸਲ ਨਹੀਂ ਹੁੰਦੀ ਬਾਹਰੇ, ਹਨਾ। ਬਾਹਰਲੀਆਂ ਸਰਕਾਰਾਂ ਇਹ ਅਮਰੀਕਾ ਵਾਲੇ ਬਹੁਤ ਗਾਹਾਂ ਨੇ ਆਪਣੇ ਤੋਂ, ਬਹੁਤ ਲੰਮੀ ਸੋਚ ਰੱਖਦੇ ਹੈਗੇ।
ਜਿਹੜੀ ਮਰਜ਼ੀ ਚੀਜ਼ ਦਾ ਛਿੱਟਾ ਦੇ ਦਈਏ ਉਹੀ ਹੋ ਜਾਂਦੀ ਹੈ ਇੱਥੇ। ਆਹ ਦੇਖ ਲਓ ਕਿੰਨੀ ਵਧੀਆ, ਤੁਸੀਂ ਦੇਖ ਸਕਦੇ ਹੋ ਕੱਦ ਕਾਠ ਪੂਰਾ ਵਧੀਆ ਹੈਗਾ। ਨਾਲੇ ਕੋਈ ਇਹਨਾਂ ਨੇ ਬਾਹਲਾ ਰੇਹ ਸਪਰੇਅ ਨਹੀਂ ਜੇ ਪਾਈ ਹੋਣੀ। ਮੇਰਾ ਖੰਭਾ ਸੀਗਾ ਇੱਥੇ, ਇਹਦੇ ਲਾਗੇ ਆਹ ਕਿੰਨੀ ਐ ਜਗ੍ਹਾ ਛੱਡੀ ਪਈ ਹੈ ਲੈ। ਐਂ ਹੋ ਖੰਭਾ ਗਾ, ਉਹਦੇ ਲਾਗੇ ਐ ਕਿੰਨੀ ਕਿੰਨੀ ਜਗ੍ਹਾ ਛੱਡੀ ਪਈ ਹੋਣੀ ਆ। ਤੇ ਇੰਨਾ ਕੁ ਦਿਖਾਉਣਾ ਸੀ ਬਾਈ ਤੁਹਾਨੂੰ ਹਨਾ ਵੀ ਫਸਲਾਂ ਬਹੁਤ ਵਧੀਆ ਹੁੰਦੀਆਂ ਨੇ ਅਮਰੀਕਾ ਵਰਗੇ ਦੇਸ਼ਾਂ 'ਚ ਵੀ। ਆਮ ਆਪਣੇ ਕਹਾਵਤਾਂ ਹੀ ਚੱਲਦੀਆਂ ਨੇ ਵੀ ਉੱਥੇ ਫਸਲਾਂ ਵਧੀਆ ਨਹੀਂ ਹੁੰਦੀਆਂ ਬਾਹਰਲੇ ਦੇਸ਼ਾਂ 'ਚ, ਤੇ ਮੈਨੂੰ ਤਾਂ ਕੋਈ ਨਹੀਂ ਲੱਗਦੀ ਇੱਦਾਂ ਦੀ ਗੱਲ ਹਨਾ। ਦੇਖੋ ਬਈ, ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ ਹਨਾ। ਪਰਮਾਤਮਾ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ ਜੀ।